ਲੋਕਾਂ ਨੂੰ ਲੱਗੇਗਾ ਦਸ-ਦਸ ਹਜ਼ਾਰ ਰੁਪਏ ਦਾ ਜੁਰਮਾਨਾ, ਸਿੱਧਾ ਖਾਤਿਆਂ 'ਚੋਂ ਕੱਟੇ ਜਾਣਗੇ ਦਸ-ਦਸ ਹਜ਼ਾਰ ਰੁਪਏ। ਸਰਕਾਰ ਨੇ ਕੀਤਾ ਤਾਜ਼ਾ ਐਲਾਨ, ਲੱਗੇਗਾ ਜੁਰਮਾਨਾ। ਏਅਰਪੋਰਟ ਰੋਡ ਕੋਲ ਕਈ ਏਕੜ 'ਚ ਕੱਟੀ ਨਜਾਇਜ਼ ਕਲੋਨੀ ਦੇ ਧੜਾ-ਧੜ ਰਜਿਸਟਰਡ ਹੋ ਰਹੇ ਵਸੀਕੀਆਂ ਤੇ ਰੋਕ ਲਾਉਣ ਲਈ ਉਹਨਾਂ ਨੇ ਸਬੰਧਿਤ ਅਧਿਕਾਰੀਆਂ ਨੂੰ ਸ਼ਿਕਾਇਤ ਕੀਤੀ ਸੀ, ਪਰ ਉਹਨਾਂ ਦੀ ਸ਼ਿਕਾਇਤ ਤੇ ਜਦੋਂ ਕੋਈ ਮਹੀਨਿਆਂ ਤੱਕ ਕੋਈ ਕਾਰਵਾਈ ਨਾ ਹੋਈ ਤਾਂ ਉਹਨਾਂ ਨੇ ਆਪਣੀ ਸ਼ਿਕਾਇਤ ਸੰਬੰਧੀ ਆਰ ਟੀ ਆਈ ਪਾਈ ਸੀ, ਜਿਸ 'ਚ ਵਾਰ-ਵਾਰ ਕਮਿਸ਼ਨ ਵੱਲੋਂ ਬੁਲਾਏ ਜਾਣ ਦੇ ਬਾਵਜੂਦ ਨਾ ਤਾਂ ਸਬ ਰਜਿਸਟਰਾਰ ਤੇ ਪੂਰਬੀ ਪਰਮਪਾਲ ਅਤੇ ਨਾ ਹੀ ਤਹਿਸੀਲ ਮਨਵੀਰ ਕੌਰ ਕਮਿਸ਼ਨ 'ਚ ਜਵਾਬ ਦੇਣ ਲਈ ਪੁੱਜੇ। ਉਹਨਾਂ ਦੇ ਗੈਰ ਜ਼ਿੰਮੇਦਾਰਾਨਾ ਰਵੱਈਏ ਤੇ ਕਮਿਸ਼ਨ ਨੇ ਸਖਤ ਰੁਖ ਅਖਤਿਆਰ ਕਰਦੇ ਹੋਏ ਦੋਵਾਂ ਅਧਿਕਾਰੀਆਂ ਨੂੰ ਦਸ-ਦਸ ਹਜ਼ਾਰ ਰੁਪਏ ਜੁਰਮਾਨਾ ਲਾਉਂਦੇ ਹੋਏ ਉਕਤ ਰਕਮ ਉਹਨਾਂ ਦੀ ਤਨਖਾਹ 'ਚੋਂ ਕੱਟਣ ਦੇ ਹੁਕਮ ਦਿੱਤੇ ਹਨ। ਉਹਨਾਂ ਦੱਸਿਆ ਕਿ ਕਮਿਸ਼ਨ ਨੇ ਇਸ ਸੰਬੰਧੀ ਡੀਸੀ ਲੁਧਿਆਣਾ ਜਤਿੰਦਰ ਜੋਰਵਾਲ ਨੂੰ ਵੀ ਸੂਚਿਤ ਕਰ ਦਿੱਤਾ ਹੈ।
ਤੁਹਾਨੂੰ ਦੱਸ ਦਿੰਦੇ ਹਾਂ ਕਿ
ਨਜਾਇਜ਼ ਕਲੋਨੀ ਦੇ ਰਜਿਸਟਰਡ ਹੋ ਰਹੇ ਵਸੀਕੀਆਂ ਨੂੰ ਰੋਕਣ ਲਈ ਕੀਤੀ ਸ਼ਿਕਾਇਤ ਦਾ ਕੋਈ ਜਵਾਬ ਨਾ ਮਿਲਣ ਤੇ ਆਰਟੀਆਈ ਤਹਿਤ ਮੰਗੀ ਜਾਣਕਾਰੀ ਵੀ ਮੁਹੱਈਆ ਨਾ ਕਰਵਾਉਣ ਤੇ ਚੀਫ ਇਨਫੋਰਮੇਸ਼ਨ ਕਮਿਸ਼ਨ ਨੇ ਸਬ ਰਜਿਸਟਰਾਰ ਪੂਰਬੀ ਅਤੇ ਸਾਹਨੇਵਾਲ ਨੂੰ ਦਸ-ਦਸ ਹਜ਼ਾਰ ਰੁਪਏ ਦਾ ਜਿਹੜਾ ਜੁਰਮਾਨਾ ਲਾਉਂਦੇ ਹੋਏ ਉਕਤ ਰਕਮ ਉਹਨਾਂ ਦੀ ਤਨਖਾਹ ਚੋਂ ਕੱਟਣ ਦੇ ਜਿਹੜੇ ਹੁਕਮ ਆ ਉਹ ਦਿੱਤੇ ਹਨ। ਤਾਂ ਇਹ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੋਰ ਪੰਜਾਬੀ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।